16 ਮਾਰਚ 2022, ਅੱਜ ਦੇ ਦਿਨ ਸਰਦਾਰ ਭਗਵੰਤ ਸਿੰਘ ਮਾਨ ਨੇ ਬਤੌਰ ਪੰਜਾਬ ਦੇ ਮੁੱਖ ਮੰਤਰੀ ਖਟਕੜ ਕਲਾਂ ਵਿਖੇ ਸਹੁੰ ਚੁੱਕੀ ਸੀ। ਸੋ ਅੱਜ ਦਾ ਦਿਨ ਜੋ 16 ਮਾਰਚ 2024 ਹੈ, ਸਰਕਾਰ ਦੇ ਜੋ 2 ਸਾਲ ਦਾ ਕਾਰਜਕਾਲ ਹੈ, ਅੱਜ ਪੂਰਾ ਹੁੰਦਾ ਹੈ। ਅੱਜ ਦੇ ਦਿਨ ਜੋ ਸਰਕਾਰ ਦੇ 2 ਸਾਲ ਪੂਰੇ ਹੋਏ ਹਨ, ਉਸ ਬਾਰੇ ਗੱਲਬਾਤ ਕਰਾਂਗੇ ਕਿ ਇਹ ਜੋ ਸਰਕਾਰ ਦੇ 2 ਸਾਲ ਦਾ ਜੋ ਕਾਰਜਕਾਲ ਸੀ, ਉਹ ਕਿਸ ਤਰ੍ਹਾਂ ਦਾ ਗਿਆ, ਕੀ ਕੁਝ ਚੁਣੌਤੀਆਂ ਦਾ ਜੋ ਸਰਕਾਰ ਨੂੰ ਸਾਹਮਣਾ ਕਰਨਾ ਪਿਆ ਔਰ ਸਰਕਾਰ ਇਹਨਾਂ 2 ਸਾਲਾਂ ਦੇ ਵਿੱਚ ਕੀ ਜੋ ਤੋਹਫੇ ਨੇ ਉਹ ਜਨਤਾ ਨੂੰ ਦਿੱਤੇ। ਸਰਕਾਰ ਨੇ ਵੱਡੇ ਵੱਡੇ ਵਾਅਦੇ ਕੀਤੇ, ਕੁਝ ਵਾਅਦੇ ਸਰਕਾਰ ਨੇ ਆਪਣੇ ਪੂਰੇ ਕੀਤੇ, ਪਰ ਕੁਝ ਇਹੋ ਜਿਹੇ ਵਾਅਦੇ ਵੀ ਨੇ ਜੋ ਸਰਕਾਰ ਜੋ ਪੂਰੇ ਨਹੀਂ ਕਰ ਪਾਈ। ਵਿਰੋਧੀ ਪਾਰਟੀਆਂ ਦਾ ਜੋ ਸਭ ਤੋਂ ਵੱਡਾ ਐਲੀਗੇਸ਼ਨ ਹੈ, ਉਸ ਤੋਂ ਸ਼ੁਰੂਆਤ ਕਰਦੇ ਹਾਂ ਕਿ ਜੋ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਉਸਨੇ ਜੋ ਮਹਿਲਾਵਾਂ ਨੂੰ ਵਾਅਦਾ ਕੀਤਾ ਸੀ ਪ੍ਰਤੀ ਮਹੀਨੇ 1000 ਰੁਪਇਆ ਖਾਤਿਆਂ ਦੇ ਵਿੱਚ ਪਾਉਣ ਦਾ, ਉਹ ਹਜੇ ਵੀ ਜੋ ਵਾਅਦਾ ਵੈ ਉਹ ਵਿੱਚ ਵਿਚਾਲੇ ਹੀ ਲਟਕ ਰਿਹਾ ਹੈ। ਪਰ ਇਸ ਤੋਂ ਇਲਾਵਾ ਜੇ ਗੱਲ ਕਰੀਏ ਸਰਕਾਰ ਦੇ ਬਾਕੀ ਵਾਅਦਿਆਂ ਬਾਰੇ, ਤਾਂ ਤਕਰੀਬਨ ਤਕਰੀਬਨ ਸਰਕਾਰ ਆਪਣੇ ਸਾਰੇ ਹੀ ਵਾਅਦਿਆਂ ਤੇ ਖਰੀ। ਵਾਅਦਿਆਂ ਦੀ ਗਿਣਤੀ ਸ਼ੁਰੂ ਕਰਦੇ ਹਾਂ ਕਿ ਕੀ ਕੀ ਵਾਅਦੇ ਕੀਤੇ ਔਰ ਕੀ ਕੀ ਵਾਅਦੇ ਪੂਰੇ ਹੋਏ ਹਨ। ਸੋ ਸ਼ੁਰੂਆਤ ਕਰਦੇ ਹਾਂ ਕਿ ਪਹਿਲੇ ਵਾਅਦੇ ਤੋਂ ਕਿ ਜੋ ਪੰਜਾਬ ਦੇ ਵਿੱਚ ਅਪਰਾਧਿਕ ਅਤੇ ਹਿੰਸਕ ਘਟਨਾਵਾਂ ਵੱਧ ਰਹੀਆਂ ਸਨ, ਉਹਨਾਂ ਦੇ ਉੱਤੇ ਨੱਥ ਪਾਉਣ ਲਈ ਸਰਕਾਰ ਨੇ ਜੋ ਇੱਕ ਐਸਟੀਐਫ ਦਾ ਗਠਨ ਕੀਤਾ। ਸੋ ਗੈਂਗਸਟਰਾਂ ਦੇ ਉੱਤੇ ਇਸ ਦੇ ਨਾਲ ਨੱਥ ਪਾਈ ਗਈ। ਸੋ ਦੂਸਰੀ ਗੱਲ ਵੱਲ ਜਾਵਾਂਗੇ ਕਿ ਮਾਨ ਸਰਕਾਰ ਨੇ ਜੋ ਘਰੇਲੂ ਖਪਤਕਾਰਾਂ ਨੂੰ ਮਹੀਨੇ ਦੇ 300 ਯੂਨਿਟ ਮੁਫਤ ਕਰਨ ਦਾ ਵਾਅਦਾ ਕੀਤਾ ਸੀ ਔਰ ਇਹ ਵਾਅਦਾ ਜੋ ਅਜੇ ਵੀ ਸਰਕਾਰ ਆਪਣੇ ਵਾਅਦੇ ਤੇ ਖਰੀ ਉਤਰੀ ਹੈ। ਸਰਕਾਰ ਨੇ ਜੋ ਲੋਕ ਜੋ 300 ਯੂਨਿਟ ਤੱਕ ਦੀ ਜੋ ਬਿਜਲੀ ਹੈ, ਉਹ ਮੁਫਤ ਦਿੱਤੀ। ਸਰਕਾਰ ਦਾ ਬੜਾ ਹੀ ਇਹ ਜੋ ਸ਼ਲਾਘਾਯੋਗ ਕਦਮ ਹੈ, ਜਿਸ ਕਾਰਨ ਸਰਕਾਰ ਨੂੰ ਅਕਸਰ ਤਾਰੀਫ ਦੇ ਪੁੱਲ ਸਰਕਾਰ ਦੇ ਇਸ ਮੁੱਦੇ ਤੇ ਬੰਨੇ ਜਾਂਦੇ ਹਨ। ਸੋ ਅਗਲੀ ਗੱਲ ਵੱਲ ਜਾਵਾਂਗੇ। ਸੋ ਸਰਕਾਰ ਨੇ ਜੋ ਨੌਜਵਾਨਾਂ ਨੂੰ ਰੋਜ਼ਗਾਰ ਦੇਣ ਦਾ ਵਾਅਦਾ ਕੀਤਾ ਸੀ, ਸਰਕਾਰ ਉਸ ਵਾਅਦੇ ਤੇ ਵੀ ਖਰੀ ਉਤਰਦੀ ਨਜ਼ਰ ਆਉਂਦੀ ਹੈ। ਸਰਕਾਰ ਨੇ ਨੌਜਵਾਨਾਂ ਨੂੰ ਰੋਜ਼ਗਾਰ ਅਕਸਰ ਸਮੇਂ-ਸਮੇਂ ਤੇ ਦਿੱਤੇ ਹਨ। ਘਰ ਘਰ ਦੇ ਵਿੱਚ ਰਾਸ਼ਨ ਵੰਡਣ ਦੀ ਸਕੀਮ ਹੈ ਜਾਂ ਕਈ ਦਹਾਕਿਆਂ ਤੋਂ ਸੂਬੇ ਦੇ ਵਿੱਚ ਜੋ ਸਿਆਸਤਦਾਨ ਅਤੇ ਗੈਰ ਸਿਆਸਤਦਾਨਾਂ ਵੱਲੋਂ ਪੰਚਾਇਤੀ ਜ਼ਮੀਨਾਂ ਦੇ ਕਬਜ਼ਾ ਕੀਤਾ ਹੋਇਆ ਸਨ, ਇਸ ਜ਼ਮੀਨਾਂ ਤੋਂ ਸਰਕਾਰ ਨੇ 12,000 ਏਕੜ ਜ਼ਮੀਨਾਂ ਤੇ ਨਾਜਾਇਜ਼ ਕਬਜ਼ੇ ਵੀ ਛੁਡਵਾਏ ਹਨ। ਇਸ ਤੋਂ ਇਲਾਵਾ ਜੇ ਗੱਲ ਕਰੀਏ ਕਿ ਆਮ ਜਨਤਾ ਨੂੰ ਹੋਰ ਕੀ ਤੋਹਫੇ ਦਿੱਤੇ, ਤਾਂ ਆਮ ਆਦਮੀ ਪਾਰਟੀ ਦੇ ਜੋ ਆਮ ਆਦਮੀ ਕਲੀਨਿਕ ਨੇ, ਉਸ ਦੀ ਗੱਲ ਨੂੰ ਕਿਸ ਤਰ੍ਹਾਂ ਭੁੱਲ ਸਕਦੇ ਹਨ। ਆਮ ਆਦਮੀ ਕਲੀਨਿਕ, ਜਿਸ ਦਾ ਸਿੱਧਾ ਸਿੱਧਾ ਲਾਭ ਜੋ ਆਮ ਜਨਤਾ ਨੂੰ ਜਾਂਦਾ ਹੈ, ਆਮ ਜਨਤਾ ਨੂੰ ਬੜਾ ਹੀ ਫਾਇਦੇਮੰਦ ਔਰ ਬੜੇ ਹੀ ਲਾਭਦਾਇਕ ਜੋ ਤੋਹਫਾ ਮਾਨ ਸਰਕਾਰ ਵੱਲੋਂ ਦਿੱਤਾ ਗਿਆ ਸੀ। ਸੋ ਆਮ ਆਦਮੀ ਕਲੀਨਿਕ ਦੀ ਗੱਲ ਕਰਦੇ ਹਾਂ ਕਿ ਆਮ ਆਦਮੀ ਕਲੀਨਿਕ ਦੇ ਵਿੱਚ ਜੋ ਹਰ ਤਰ੍ਹਾਂ ਦੀ ਜੋ ਸਹੂਲਤ ਹੈ, ਉਹ ਦਿੱਤੀ ਜਾਂਦੀ ਹੈ। ਜੇ ਮੈਡੀਕਲ ਲਾਈਨ ਦੀ ਗੱਲ ਕਰੀਏ ਤਾਂ ਪੰਜਾਬ ਵਿੱਚ ਸਥਾਪਿਤ ਅੱਠ ਅੰਤਰਰਾਸ਼ਟਰੀ ਪੱਧਰ ਤੇ ਹਸਪਤਾਲਾਂ ਵਿੱਚੋਂ ਇੱਕ ਮੋਹਾਲੀ ਲੀਵਰ ਟ੍ਰਾਂਸਪਲਾਂਟ ਹਸਪਤਾਲ ਵੀ ਸਰਕਾਰ ਵੱਲੋਂ ਖੋਲ੍ਹਿਆ ਗਿਆ। ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਜੀ ਦਾ ਜੇ ਗੱਲ ਕਰੀਏ ਤੇ ਉਹਨਾਂ ਦੁਆਰਾ ਕਹਿਣਾ ਹੈ ਕਿ ਸਰਕਾਰ ਨੇ ਪੰਜਾਬ ਦੀ ਜਨਤਾ ਤੋਂ ਕੋਈ ਵੀ ਨਵਾਂ ਟੈਕਸ ਨਹੀਂ ਲਿਆ।
ਵੱਖ-ਵੱਖ ਵਿਭਾਗਾਂ ਦੇ ਜੋ ਮੁਲਾਜ਼ਮ ਦੀਆਂ ਲਟਕਦੀਆਂ ਮੰਗਾਂ ਨੂੰ ਪੂਰਾ ਕੀਤਾ। ਟੈਕਸ ਚੋਰੀ ਦੇ ਖਿਲਾਫ ਸਰਕਾਰ, ਜੋ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਉਹ ਸਮੇਂ-ਸਮੇਂ ਤੇ ਮੁਹਿੰਮ ਚਲਾਉਂਦੀ ਹੈ। 10,000 ਕਰੋੜ ਰੁਪਏ ਦਾ ਜੋ ਟੀਚਾ ਇੱਕ ਤੈਅ ਕੀਤਾ ਗਿਆ ਸੀ ਕਿ ਜੋ ਮਾਫ ਕੀਤਾ ਜਾਵੇਗਾ, ਵਿੱਤ ਵਿਭਾਗ ਵਿੱਚ ਜ਼ੀਰੋ ਟੋਲਰੈਂਸ ਹੋਵੇਗੀ। ਇਹ ਜੋ ਵਾਅਦੇ ਨੇ ਸਰਕਾਰ ਦੇ, ਕੀ ਇਹ ਵਾਅਦਿਆਂ ਤੇ ਸਰਕਾਰ ਖਰੀ ਉਤਰਦੀ ਹੈ, ਇਸ ਤੇ ਤੁਸੀਂ ਕਮੈਂਟਾਂ ਵਿੱਚ ਜ਼ਰੂਰ ਸਾਨੂੰ ਦੱਸਿਓ। ਸੋ ਹੁਣ ਗੱਲ ਅਗਲੀ ਕਰੀਏ ਤਾਂ ਸਿਹਤ ਮੰਤਰੀ ਦੀ, ਬਲਬੀਰ ਸਿੰਘ ਜੋ ਸਿਹਤ ਮੰਤਰੀ ਨੇ ਪੰਜਾਬ ਦੇ, ਉਹਨਾਂ ਦੁਆਰਾ ਕਹਿਣਾ ਹੈ ਕਿ ਜੋ 829 ਮੁਹੱਲਾ ਕਲੀਨਿਕ ਨੇ ਉਹ ਪੰਜਾਬ ਦੇ ਵਿੱਚ ਖੋਲ੍ਹੇ ਗਏ ਸਨ, ਜਿੱਥੇ ਕਿ 80 ਦਵਾਈਆਂ ਅਤੇ 38 ਡਾਇਗਨੋਸਟਿਕ ਟੈਸਟ ਮੁਫਤ ਕੀਤੇ ਜਾਂਦੇ ਹਨ। 1 ਕਰੋੜ ਤੋਂ ਵੱਧ ਮਰੀਜ਼ਾਂ ਦਾ ਇਲਾਜ ਕੀਤਾ ਜਾ ਚੁੱਕਿਆ ਹੈ। ਨਵੇਂ ਹਸਪਤਾਲ ਖੋਲ੍ਹਣ ਦੀ ਵੀ ਅਕਸਰ ਉਹ ਗੱਲ ਕਰਦੇ ਰਹਿੰਦੇ ਹਨ। ਡਾਕਟਰਾਂ ਅਤੇ ਨਰਸਾਂ ਸਮੇਤ ਪੈਰਾਮੈਡੀਕਲ ਸਟਾਫ ਦੀ ਭਰਤੀ ਕੀਤੀ ਜਾ ਰਹੀ ਹੈ। ਸਰਕਾਰ ਕਿਤੇ ਨਾ ਕਿਤੇ ਆਪਣੇ ਫੈਸਲਿਆਂ ਦੇ ਉੱਤੇ, ਜੋ ਆਪਣੇ ਵਾਅਦਿਆਂ ਦੇ ਉੱਤੇ ਖਰੀ ਉਤਰਦੀ ਨਜ਼ਰ ਆ ਰਹੀ ਪਈ ਹੈ। ਪਰ ਜੇ ਗੱਲ ਕਰੀਏ ਵਿਰੋਧੀ ਪਾਰਟੀਆਂ ਦੀ, ਅਕਸਰ ਵਿਰੋਧੀ ਪਾਰਟੀਆਂ ਸਰਕਾਰ ਦੇ ਉੱਤੇ ਐਲੀਗੇਸ਼ਨ ਲਾਉਣ ਤੋਂ ਨਹੀਂ ਚੁੱਕਦੀਆਂ। ਸਮੇਂ-ਸਮੇਂ ਤੇ ਸਰਕਾਰ ਤੇ 10,000, ਮਹਿਲਾਵਾਂ ਦਾ ਅਗਰ 1000 ਰੁਪਇਆ ਹੋਵੇ ਜਾਂ ਫਿਰ ਜੋ ਪੰਜਾਬ ਸਰਕਾਰ ਦੁਆਰਾ ਲਿੱਤੇ ਗਏ ਕਰਜ਼ੇ ਹੋਣ, ਸਮੇਂ-ਸਮੇਂ ਤੇ ਉਹਨਾਂ ਦੇ ਉੱਪਰ ਜੋ ਐਲੀਗੇਸ਼ਨਸ ਨੇ ਉਹ ਦੂਸਰੀਆਂ ਪਾਰਟੀਆਂ, ਵਿਰੋਧੀ ਪਾਰਟੀਆਂ ਵੱਲੋਂ ਸਮੇਂ-ਸਮੇਂ ਤੇ ਲਗਾਏ ਜਾਂਦੇ ਹਨ। ਸੋ ਇਸੇ ਦੀ ਗੱਲ ਕਰੀਏ ਤਾਂ ਜੋ ਕਾਂਗਰਸ ਹੈ, ਉਸ ਦਾ ਇੱਕ ਬਹੁਤ ਵੱਡਾ ਇਹ ਦਾਅਵਾ ਹੈ ਕਿ ਜੋ ਕਾਂਗਰਸ ਦੀ ਸਰਕਾਰ ਹੈ, ਉਸਨੇ 5 ਸਾਲਾਂ ਦੇ ਵਿੱਚ ਟੋਟਲ 75,000 ਕਰੋੜ ਰੁਪਏ ਦਾ ਕਰਜ਼ਾ ਲਿਆ ਸੀ। ਪਰ ਉਹਨਾਂ ਦਾ ਇਹ ਜੋ ਐਲੀਗੇਸ਼ਨ ਹੈ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਪੰਜਾਬ ਵਿੱਚ ਸਿਰਫ 2 ਸਾਲਾਂ ਵਿੱਚ ਹੀ 67,000 ਕਰੋੜ ਰੁਪਏ ਦਾ ਕਰਜ਼ਾ ਚੜ੍ਹਾ ਦਿੱਤਾ ਹੈ। ਸੋ ਇਹ ਜੋ ਅਲੱਗ-ਅਲੱਗ ਗੱਲਾਂ ਨੇ, ਕਿਤੇ ਸਰਕਾਰ ਆਪਣੇ ਵਾਅਦਿਆਂ ਦੇ ਉੱਤੇ ਖਰੀ ਉਤਰਦੀ ਹੈ, ਕਿਤੇ ਓਪੋਜੀਸ਼ਨ ਪਾਰਟੀਆਂ ਵੱਲੋਂ ਸਰਕਾਰ ਨੂੰ ਘੇਰਿਆ ਜਾਂਦਾ ਹੈ। ਸਰਕਾਰ ਹੈ, ਸਰਕਾਰ ਦੇ ਜੋ ਇਹ ਨਵੀਂ ਜੋ ਪਹਿਲ ਹੋਈ ਸੀ, ਸਰਕਾਰ ਨੂੰ ਪਹਿਲੀ ਵਾਰੀ ਮੌਕਾ ਮਿਲਿਆ ਸੀ, ਇਸ ਮੌਕੇ ਤੇ ਸਰਕਾਰ ਕਿੰਨੀ ਕੁ ਖਰੀ ਉਤਰੀ ਹੈ? ਕੀ ਤੁਹਾਨੂੰ ਇਹ ਵਾਅਦੇ ਜੋ ਸਰਕਾਰ ਨੇ ਕੀਤੇ ਸੀ, ਉਸ ਤੋਂ ਤੁਹਾਨੂੰ ਸਹੂਲਤ ਮਿਲ ਰਹੀ ਹੈ, ਜਾਂ ਕੀ ਤੁਸੀਂ ਸਰਕਾਰ ਦੇ ਜੋ ਵਿਰੋਧੀ ਪਾਰਟੀਆਂ ਨੇ ਜਿਸ ਤਰ੍ਹਾਂ ਐਲੀਗੇਸ਼ਨਸ ਲਗਾਏ, ਉਸ ਦੇ ਹੱਕ ਵਿੱਚ ਹੋ ਕਿ ਉਹਨਾਂ ਨੇ ਸਹੀ ਐਲੀਗੇਸ਼ਨਸ ਲਾਏ? ਸਾਨੂੰ ਕਮੈਂਟਾਂ ਵਿੱਚ ਰਾਏ ਜ਼ਰੂਰ ਦਿਓ ਕਿ ਤੁਸੀਂ ਸਰਕਾਰ ਦੇ ਕਿਸ ਪੱਖ ਤੋਂ ਖੁਸ਼ ਹੋ।